ਨਾ ਮੁੰਡੇ ਨਾਲ ਇੰਸਟਾ ਦੇ ਗੱਲ ਹੁੰਦੀ ਰਹੀ ਫਿਰ ਹੌਲੀ ਵਾਲੀ ਕਾਲ ਤੇ ਆ ਗਏ ਆਪਾਂ ਤੇ ਇਹ ਮੈਨੂੰ ਮੂਵੀ ਹਾਲ ਚ ਲੈ ਕੇ ਵੀ ਗਿਆ ਇੰਨੀ ਮੈਨੂੰ ਬਾਡੀ ਟੱਚ ਵੀ ਕੀਤਾ ਮੈਂ ਹੀ ਚਾਹਨੀ ਆ ਕਿ ਮੁੰਡਾ ਜੇਲੇ ਨਾ ਜਾਵੇ ਤੇ ਮੇਰਾ ਵਿਆਹ ਕਰਾ ਲੇ ਕਿਉਂਕਿ ਉਹਦੀ ਵੀ ਇੱਜ਼ਤ ਬਣੀ ਰਵੇ ਤੇ ਮੇਰੀ ਵੀ ਇੱਜ਼ਤ ਬਣੀ ਰਹੇ ਉਹਨੂੰ ਐ ਗਿਆ ਕਿ ਮੈਂ ਇਹਦਾ ਪਿਆਰ ਨਹੀਂ ਜਾਂਦਾ ਕਰਦਾ ਮੇਰੇ ਮਗਰ ਭਾਈ ਮੇਰਾ ਪਿਆਰ ਇਹਦਾ ਵਿਆਹ ਕਰਾ ਮੇਰਾ ਵਿਆਹ ਕਰਾ ਭਾਈ ਇਹਨੇ ਬਲੇਡ ਨਾਲ ਮਾਰੇ ਆਪਣੇ ਹੱਥ ਨਜਾਇਜ਼ ਮੇਰੇ ਮੱਥੇ ਗੁੜੀ ਮੜਨ ਦੇ ਜਿਹੜੀ ਹੁਣੇ ਬਲੇਡ ਮਾਰੀ ਜਾਂਦੀ ਐ ਫੇਰ ਬਾਅਦ ਮੇਰਾ ਕੀ ਕਰੇਗੀ ਸਰ ਇਹ ਤਾਂ ਅਲੀਗੇਸ਼ਨ ਨਾਲ ਦੇ ਚਿੱਤ ਕੀਤਾ ਹੈ ਕੀਤਾ ਨਹੀਂ ਕੀਤਾ ਕੋਈ ਨਾ ਮਣੀ ਕਿੱਥੋਂ ਆਣ ਵਾਲੇ ਹੋ ਜੋੜਾ ਫਾਰੇ ਕਿਸ਼ਾਂ ਗਲੀ ਨੰਬਰ 5 ਤੇ ਕੀ ਗੱਲਬਾਤ ਹੋਈ ਐ ਕੁੜੀ ਦੇ ਨਾਲ ਤੁਹਾਡੀ ਇੱਕ ਮੇਰੀ ਗਲੀ ਚ ਕੁੜੀ ਰਹਿੰਦੀ ਸੀ ਫਰੈਂਡ ਸਰਕਲ ਚੱਲਦਾ ਸੀ ਆਪਣਾ ਅੱਛਾ ਫਰੈਂਡ ਦੀ ਭੈਣ ਹੀ ਐ ਜਵੇ ਜੈਦੋਦੀ ਉਹ ਨਾਲ ਬਸ ਇਦਾਂ ਹੀ ਐ ਚਲਾ ਵੜਾ-ਵੜਾ ਕਿਤੇ ਘੁੰਮਣ ਫਿਰਨ ਗਏ ਆ ਵਾਂਗੇ ਮੈਂ ਇੱਕ ਤਰਫ ਹੈਗਾ ਆਪਾਂ ਕੋ ਫਰੈਂਡ ਉਹ ਉਹ ਮੈਨੂੰ ਪਿਆਰ ਕਰਨ ਲੱਗ ਪਈ। ਹੂੰ ਮੇਰਾ ਫਰੈਂਡ ਸਰਕਲ ਹੀ ਗਿਆ ਸਰ ਭਾਈਆ ਤੇ ਕਿਤੇ ਗੱਲਬਾਤ ਹੁੰਦੀ ਹੈ ਤੁਹਾਡੀ? ਕਾਣੀ ਇੰਸਟਾਗ੍ਰਾਮ ਵਗੈਰਾ ਤੇ ਜਿਵੇਂ ਹੂੰ ਤੇ ਮੈਂ ਉਹਨੂੰ ਆਇਆ ਗਿਆ ਕਿ ਮੈਂ ਤਾਂ ਨਾ ਪਿਆਰ ਨਹੀਂ ਜਾਂਦਾ ਕਰਦਾ ਉਹ ਮੇਰੇ ਮਗਰ ਵੀ ਮੇਰਾ ਪਿਆਰ ਉਹਨਾਂ ਵਿਆਹ ਕਰਾ ਮੈਨੂੰ ਵਿਆਹ ਕਰਾ ਭਾਈ ਇਹਨੇ ਬਲੇਡ ਤੱਕ ਮਾਰੇ ਆਪਣੇ ਹੱਥ ਤੇ ਤੇ ਫਿਰ ਤੇ ਇਹਨੂੰ ਸਿਲਮਾ ਹਲਦੇ ਵਿੱਚ ਲਾ ਗੇ ਸਿਲਮਾ ਸਾਰੇ ਖੜਿਆ ਪਰ ਮੈਂ ਟੱਚ ਨਹੀਂ ਕੀਤਾ ਭਾਜੀ ਮੇਤੇ ਅਲੀਗੇਸ਼ਨ ਨਾਲ ਟੱਚ ਕੀਤਾ ਹੈ ਕੀਤਾ ਮੈਂ ਨਹੀਂ ਕੀਤਾ ਭਾਜੀ ਹੂੰ ਕਿ ਗਣੀ ਪਰ ਤੁਹਾਡੇ ਨਾਲ ਗਈ ਸੀ ਕੁੜੀ ਸਿਨੇਮਾ ਹਾਲ ਦੇ ਵਿੱਚ ਪਰ ਮੈਂ ਸਰ ਮੰਨਦਾ ਕਿ ਮੇਰੀ ਗਲਤੀ ਹੈ ਕਿ ਮੇਰੀ ਮੰਮੀ ਵੀ ਕਹਿੰਦੇ ਗਲਤੀ ਕੀਤਾ ਤਾ ਤੂੰ ਨਹੀਂ ਕਹਿਣਾ ਜਿਹਦਾ ਸੀ ਤਦ ਮੈਂ ਐਗਰੀ ਕਹਾ ਪਰ ਸਰ ਮੈਂ ਬਲਾਦ ਕਰ ਵਾਲਾ ਕੁਝ ਨਹੀਂ ਸਭ ਮੇਰਾ ਸਿਸਟਮ ਹੋਇਆ ਹੋ ਜਾ ਕੋਈ ਵਰ ਕਿੰਨਾ ਸਮਝ ਨਾਲ ਰਹੀ ਹੈ ਕੁੜੀ ਤੁਹਾਡੇ ਕੋਲ ਸਰ ਵੱਤ ਵਾਦ ਵੀ ਨਾ ਜਿਆਦਾ ਨਹੀਂ ਅਜਿੰਨਾ ਕੀ ਸਰ ਰਹੀ ਹੈ ਇਨਸਾਨ ਹੋ ਜਾਵੇ ਹਰ ਮੈਨੂੰ ਇਹ ਬਹੁਤ ਜ਼ਿਆਦਾ ਕਰੰਦੇ ਇੱਦਾਂ ਪਰ ਤੇ ਵਿਆਹ ਦੀ ਗੱਲਬਾਤ ਕੀਤੀ ਸੀ ਉਹਦੇ ਨਾਲ ਪਰ ਮੈਂ ਨਹੀਂ ਕੀਤੀ ਇਹ ਵੀ ਗੱਲ ਨਹੀਂ ਕੀਤੀ ਵਿਆਹ ਵਾਲੀ ਪਰ ਕੁੜੀ ਕਹਿੰਦੀ ਮੈਨੂੰ ਵਿਆਹ ਦਾ ਚਾਂਸਾ ਦੇ ਗਏ ਨੇ ਗੱਲਬਾਤ ਕਰਦਾ ਮੈਂ ਬਾਹਰ ਲੰਦਿਆ ਰਿਹਾ ਬਸ ਪਸੰਦ ਦੇ ਮਾਰੇ ਹਰ ਮੇਰਾ ਨਹੀਂ ਸਰਕਲ ਹੋਇਆਗਾ ਮੈਂ ਮੈਨੂੰ ਪਸੰਦ ਦੇ ਵੇ ਬਸ ਤੁਹਾਨੂੰ ਪਤਾ ਹੁਣ ਤੁਹਾਡੇ ਉੱਪਰ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਦੇ ਵੱਲੋਂ ਧਿਆਨ ਦਿੱਤੇ ਯਾਰੇ ਕੁੜੀ ਦੇ ਵੱਲੋਂ ਆਪਣੇ ਪਰ ਉਹ ਤਾਂ ਫਿਰ ਜੋ ਮੱਝੀ ਵਿਆਹ ਦੇ ਫਸਾਣਾ ਹੀ ਹੈ ਨਜਾਇਜ਼ ਮੱਝੀ ਜਾਣ ਦੇਈ ਜਾਣ ਤੇ ਤਾਂ ਜੀ ਇਹਨੂੰ ਇਨਸਾਫ ਦੀ ਇਨਸਾਫ ਕਰਾਓ ਮੇਰਾ ਮੈਨੂੰ ਫਸਾਉਣ ਦੇ ਨਜਾਇਜ਼ ਮੇਰੇ ਮੱਥੇ ਕੁੜੀ ਮੜਨ ਦੇ ਜਿਹੜੀ ਹੁਣੇ ਬਲੇਡ ਮਾਰੀ ਜਾਂਦੀ ਐ ਤੇ ਬਾਅਦ ਮੇਰਾ ਕੀ ਕਰੇਗੀ ਸਰ ਬਾਈ ਫਰਨੈਲ ਜੀ ਕੋਈ ਇਹਨੇ ਫਾਲ ਭਾਈ ਇਹਨੇ ਫਾਲ ਲੱ ਲਿਆ ਕੱਲ ਨੂੰ ਮੇਰਾ ਟੱਪਾ ਸਾਰਾ ਵੇਚ ਜਾਜੂ ਗਣਾ ਭਾਈ ਇਸ ਕਰਕੇ ਮੈਂ ਨਹੀਂ ਸਰ ਮੈ ਮੈਰੀ ਘਰਾਨੀ ਗਈ ਮੇਰੇ ਤੇ ਪਰਚਾ ਘਟਾਣ ਦੀ ਮੰਗ ਕਰਦੇ ਇਹਦੇ ਪਰਚਾ ਘਟਾ ਦਿਓ ਮੈਂ ਕੀਤਾ ਕੁਝ ਨਹੀਂ ਸਰ ਜੀ ਬਾਕੀ ਮੈਨੂੰ ਤਕਾ ਆ ਰਿਹਾ ਵਾ ਥੈਂਕ ਯੂ ਕਾਕੀ ਤਕਾ ਆ ਰਿਹਾ ਮੇਰਾ ਮੇਰਾ ਨਾਮ ਸੋਨੀਸ਼ਾ ਆ। ਹਾਂਜੀ ਕਿੱਥੋਂ ਰਹਿਣ ਵਾਲੀ ਆ? ਮੈਂ ਕ੍ਰਿਸ਼ਨਨਗਰ 5 ਨੰਬਰ ਬਲੀ ਦੀ ਰਹਿਣ ਵਾਲੀ ਆ। ਤੇ ਕੀ ਗੱਲਬਾਤ ਹੋਈ ਅੱਜ ਵੱਡੀ ਗਿਣਤੀ ਦੇ ਵਿੱਚ ਤੁਹਾਡੇ ਨਾਲ ਤੁਹਾਡਾ ਸਮਾਜ ਖੜਾ ਹੋਇਆ ਥਾਣੇ ਦੇ ਬਾਹਰ। ਸਰ ਇੱਥੇ ਮੇਰੀ ਸੁਣਵਾਈ ਨਹੀਂ ਕੀਤੀ ਗਈ। 4 ਦਿਨ ਮੈਨੂੰ ਲਗਾਤਾਰ ਹੋ ਗਏ ਨੇ ਇੱਥੇ ਆਂਦੀ ਨੂੰ। ਕੋਈ ਕਿਸੇ ਦੀ ਨਹੀਂ ਸੁਣਦਾ ਪਿਆ। ਮਾਮਲਾ ਕੀ ਹੈ? ਹਾਂਜੀ ਮਾਮਲਾ ਮੇਰਾ ਕਿ ਇਹਦੇ ਨਾਲ ਮੁੰਡੇ ਨਾਲ ਇੰਸਟਾ ਤੇ ਗੱਲ ਹੁੰਦੀ ਰਹੀ। ਫਿਰ ਹੌਲੀ ਵਾਲੀ ਕਾਲ ਤੇ ਆ ਗਏ ਆਪਾਂ ਤੇ ਇਹ ਮੈਨੂੰ ਮੂਵੀ ਹਾਲ ਚ ਲੈ ਕੇ ਵੀ ਗਿਆ। ਇਨੇ ਮੈਨੇ ਬਾਡੀ ਟੱਚ ਵੀ ਕੀਤਾ ਹੈ ਇਨੇ ਮੈਨੇ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਵੀ ਕੀਤੀ ਹਮ ਤਾਂ ਹੁਣ ਕੀ ਗੱਲਬਾਤ ਹੋਈ ਹੈ ਜੀ ਅਸੀਂ ਸਰ ਇਹਨਾਂ ਨੂੰ ਮੌਕਾ ਵੀ ਦਿੱਤਾ ਸੀ ਇੱਕ ਕਿ ਵਿਆਹ ਕਰਾ ਲਾ ਪਰ ਮੁੰਡਾ ਇਨਕਾਰ ਕਰਦਾ ਪਿਆ ਮੈਂ ਹੀ ਚਾਹਨੀ ਆ ਕਿ ਮੁੰਡਾ ਜੇਲੇ ਨਾ ਜਾਵੇ ਤੇ ਮੇਰਾ ਵਿਆਹ ਕਰਾ ਲੇ ਕਿਉਂਕਿ ਉਹਦੀ ਵੀ ਇੱਜ਼ਤ ਬਣੀ ਰਵੇ ਤੇ ਮੇਰੀ ਵੀ ਇੱਜ਼ਤ ਬਣੀ ਰਹੇ ਤਾਂ ਮੁੰਡਾ ਥਾਣੇ ਦੇ ਵਿੱਚ ਆਇਆ ਜੀ ਹੁਣ ਹਾਂ ਜੀ ਤਾਂ ਕੀ ਗੱਲਬਾਤ ਹੋਈ ਆ ਮੋ ਸਾਹਮਣੇ ਉਹਦੇ ਨਾਲ ਹਾਂ ਮੁੰਡਾ ਇਨਕਾਰ ਕਰਦੇ ਪਿਆ ਵਾਤ ਪਰ ਮੈਂ ਉਹਦੇ ਨਾਲ ਵਿਆਹ ਕਰਾਂਗੀ ਕਿੰਨੀ ਦੇਰ ਤੋਂ ਤੁਹਾਡੀ ਗੱਲਬਾਤ ਹੈਗੀ ਸੀ ਮਹੀਨਾ ਦੇਰ ਮਹੀਨਾ ਤੇ ਜੇਕਰ ਅਸੀਂ ਗੱਲ ਕਰੀਏ ਮੁੰਡਾ ਹੁਣ ਫੇਰ ਵੀ ਨਹੀਂ ਥਾਣੇ ਦੇ ਵਿੱਚ ਆ ਕੇ ਮੰਨਦਾ ਤਾਂ ਫਿਰ ਤੁਹਾਡੇ ਲੋਕ ਕਾਰਵਾਈ ਕਰਵਾਈ ਜਾਏਗੀ ਉਦੋਂ ਪਰ ਹਾਂਜੀ ਉਹਨੇ ਸਜ਼ਾ ਦਿੱਤੀ ਜਾਵੇ ਸਰ ਮੁੰਡਾ ਕਿੱਥੇ ਤਾਂ ਰਹਿਣਾ ਬੋਲਾ ਜੀ ਮੁੰਡਾ ਵੀ ਮੱਲੇ ਦਾ ਹੀ ਹੈ ਸਰ ਕੀ ਮਾਮਲਾ ਜੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਪਰਿਵਾਰਕ ਮੈਂਬਰ ਤੁਹਾਡੇ ਕੋਲ ਇੱਥੇ ਆਏ ਨੇ ਕੀ ਗੱਲਬਾਤ ਹੋਈ ਹੈ ਜੀ ਅੱਜ ਤੇ ਜੀ ਮੀਸ਼ਾ ਨਾ ਦੀ ਲੜਕੀ ਆ ਉਹ 5 ਨੰਬਰ ਗਲੀ ਕਿਸ਼ਨानगर ਚ ਰਹਿੰਦੀ ਹੈ ਜੀ 22 ਸਾਲ ਦੀ ਉਮਰ ਆ। ਉਸੇ ਗਲੀ ਵਿੱਚ ਇੱਕ ਰਜਨ ਨਾਮ ਦਾ ਲੜਕਾ ਰਹਿੰਦਾ ਜਿਹਦੀ ਉਮਰ 25 ਸਾਲ। ਇਹਨਾਂ ਦੋਵਾਂ ਦੀ ਆਪਸ ਵਿੱਚ ਕੋਈ ਮਹੀਨਾ ਡੇਢ ਮਹੀਨਾ ਪਹਿਲਾਂ ਇੱਕ ਆਪਸ ਵਿੱਚ ਗੱਲਬਾਤ ਹੋਈ ਸੀ। ਤੇ ਲੜਕੀ ਦੇ ਦੱਸਣ ਦੇ ਮੁਤਾਬਕ ਵੀ ਇੱਕ ਵਾਰਾਂ ਲੜਕਾ ਨੂੰ ਸਿਨੇਮੇ ਹਾਲ ਚ ਲੈ ਕੇ ਗਿਆ। ਉੱਥੇ ਇਹਦੇ ਨਾਲ ਉਹਨੇ ਸਰੀਰ ਨੂੰ ਤਸੱਜ ਕੀਤਾ ਸੀ ਕਹਿੰਦਾ। ਲੜਕੀ ਜਿਹੜੀ ਆ ਉਹ ਕਹਿ ਰਹੀ ਆ ਵੀ ਮੈਂ ਇਸੇ ਲੜਕੇ ਨਾਲ ਹੀ ਵਿਆਹ ਕਰਾਣਾ। ਲੜਕਾ ਲੜਕਾ ਜੜਾ ਵਾ ਉਹ ਕਹਿੰਦਾ ਜੀ ਮੈਂ ਵਿਆਹ ਨਹੀਂ ਕਰਾਉਣਾ ਉਹ ਦੋਵਾਂ ਦੀ ਕਾਉਂਸਲਿੰਗ ਦੋ ਵਾਰਾ ਕਰਵਾ ਚੁੱਕੇ ਆ ਅੱਜ ਵੀ ਹੁਣ ਵੀ ਕਰਾ ਰਹੇ ਆ ਪਰ ਲੜਕੀ ਵਿਆਹ ਕਰਨਾ ਚਾਹੁੰਦੀ ਆ ਲੜਕਾ ਵਿਆਹ ਨਹੀਂ ਕਰਵਾ ਰਿਹਾ ਉਹ ਲੜਕੀ ਆਪਣਾ ਵਿਆਹ ਲਗਾਊਗੀ ਲੜਕੀ ਜਿਉਂ ਹੀ ਵਿਆਹ ਲਗਾਊਗੀ ਉਹਦੇ ਮੁਤਾਬਕ ਨੂੰ ਨਹੀਂ ਕਰ ਰਹੀ ਇਹਦੀ ਹੈ